ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿੰਡਾਂ ਥਾਵਾਂ ਦੇ ਵਿੱਚ ਬਹੁਤ ਸਾਰੀ ਇੱਕ ਪ੍ਰੋਬਲਮ ਆ ਰਹੀ ਹੈ ਬਿਜਲੀ ਬੋਰਡ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਪਿੰਡਾਂ ਥਾਵਾਂ ਦੇ ਵਿੱਚ ਆਏ ਦਿਨ ਜਿਹੜਾ ਆ ਰੌਲਾ ਰੱਪਾ ਪੈ ਜਾਂਦਾ ਆ। ਕਈਆਂ ਥਾਵਾਂ ਤੇ ਕਿਸਾਨ ਭਰਾਵਾਂ ਨੇ ਵੀ ਜਿਹੜੇ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਇਸ ਚੀਜ਼ ਨੂੰ ਲੈ ਕੇ। ਬਹੁਤ ਜ਼ਿਆਦਾ ਲੋਕ ਇਸ ਗੱਲ ਤੋਂ ਪਰੇਸ਼ਾਨ ਹੋ ਰਹੇ ਨੇ। ਬਹੁਤ ਸਾਰੇ ਲੋਕ ਜਿਹੜੇ ਆ ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਆਪਣੇ ਆਪ 'ਚ ਜਿਹੜਾ ਦੁਖੀ ਨੇ ਕਿ ਇਹ ਕੰਮ ਕਿਉਂ ਹੋ ਰਿਹਾ ਤੇ ਕਿਸ ਤਰ੍ਹਾਂ ਹੋ ਰਿਹਾ ਆ। ਗੱਲਬਾਤ ਜਿਹੜੀ ਇਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਕਿ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਆ ਅੱਜ ਕੱਲ੍ਹ ਨਵੇਂ ਮੀਟਰ, ਜਿਨ੍ਹਾਂ ਨੂੰ ਕੋਈ ਚਿੱਪ ਵਾਲਾ ਮੀਟਰ ਕਿਹਾ ਜਾ ਰਿਹਾ ਆ, ਕੋਈ ਰੀਚਾਰਜ ਵਾਲਾ ਮੀਟਰ ਕਹਿੰਦਾ ਆ ਤੇ ਕੋਈ ਇਲੈਕਟ੍ਰੋਨਿਕ ਆਧੁਨਿਕ ਜਿਹੜੇ ਮੀਟਰ ਲੱਗ ਰਹੇ ਆ, ਉਹਨਾਂ ਦੇ ਉੱਤੇ ਜਿਹੜੀ ਗੱਲਬਾਤ ਲੋਕ ਕਰਦੇ ਨੇ ਤੇ ਪਰੇਸ਼ਾਨ ਹੁੰਦੇ ਨੇ ਕਿ ਇਹ ਸਾਰਾ ਕੁਝ ਕੀ ਏ, ਬਿੱਲ ਉਹਦਾ ਆਏਗਾ, ਕਿਸ ਤਰ੍ਹਾਂ ਆਏਗਾ, ਜਾਂ ਰੀਚਾਰਜ ਕਰਨਾ ਪਏਗਾ, ਜਾਂ ਉਹ ਮੀਟਰਾਂ ਦੀ ਅਸਲ ਕਹਾਣੀ ਹੈ ਕੀ ਹੈ। ਅਸੀਂ ਲੋਕਾਂ ਦੇ ਮੱਦੇਨਜ਼ਰ ਇਹ ਗੱਲ ਲੈ ਕੇ ਆਉਣ ਵਾਸਤੇ ਬੜੇ ਚਿਰ ਦੇ ਜਿਹੜੇ ਆ ਉਸ ਕੀ ਕਿ ਲੋਕਾਂ ਨੂੰ ਜਿਹੜੀ ਹੈ ਸਹੀ ਜਾਣਕਾਰੀ ਦਿੱਤੀ ਜਾਵੇ ਕਿ ਅਸਲ 'ਚ ਉਹ ਮੀਟਰ ਹੈ ਕੀ ਨੇ। ਇਸ ਟਾਈਮ ਮੈਂ ਧਾਰੀਵਾਲ ਵਿਖੇ ਬੈਠਾ ਹੋਇਆ ਵਾਂ, ਮੇਰੇ ਨਾਲ ਧਾਰੀਵਾਲ SDO ਸਾਹਿਬ ਨੇ। SDO ਸਾਹਿਬ ਦੇ ਨਾਲ ਜਾਣਕਾਰੀ ਜਿਹੜੀ ਇਹ ਲੈ ਲੈਂਦੇ ਆ ਵੀ ਇਹਨਾਂ ਤੋਂ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਕਿ ਅਸਲ 'ਚ ਉਹ ਮੀਟਰ ਕੀ ਨੇ, ਕਿਸ ਤਰ੍ਹਾਂ ਨੇ ਤੇ ਕਿਉਂ ਲੱਗ ਰਹੇ ਨੇ, ਉਹਨਾਂ ਦਾ ਜਿਹੜਾ ਬਿੱਲ ਜਾਂ ਜੋ ਵੀ ਕਈ ਲੋਕ ਤੇ ਇਸ ਚੀਜ਼ ਤੋਂ ਵੀ ਪਰੇਸ਼ਾਨ ਨੇ ਕਿ ਮੀਟਰਾਂ ਦਾ ਬਿੱਲ ਜਿਹੜਾ ਲੱਗ ਜਾਏਗਾ ਜਾਂ ਜਿਹੜੇ ਮਾਫ ਬਿੱਲ ਨੇ, ਉਹਨਾਂ ਦੇ ਉੱਤੇ ਸਾਰੀ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ SDO ਸਾਹਿਬ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਗੱਲਬਾਤ ਤੁਹਾਨੂੰ ਪਤਾ ਲੱਗ ਗਿਆ ਕਿ ਅਸੀਂ ਤੁਹਾਡੇ ਕੋਲ ਕਿਉਂ ਪਹੁੰਚੇ ਹਾਂ ਬਹੁਤ ਸਾਰੀ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ ਮੀਟਰਾਂ ਦੇ ਬਾਰੇ, ਨਵੀਆਂ ਨਵੀਆਂ ਜਿਹੜੀਆਂ ਗੱਲਾਂ ਨਿਕਲਦੀਆਂ ਪਈਆਂ ਨੇ, ਕੋਈ ਕਹਿੰਦਾ ਰੀਚਾਰਜ ਵਾਲਾ ਆ, ਕੋਈ ਕਹਿੰਦਾ ਕੁਝ ਆ, ਕੋਈ ਕਹਿੰਦਾ ਕੁਝ ਆ।
ਜੀ।
ਇਹਦੇ ਤੇ ਜਾਣਕਾਰੀ ਸਾਂਝੀ ਕਰੋ ਵੀ ਅਸਲ 'ਚ ਇਹ ਮੀਟਰ ਹੈ ਕੀ ਨੇ।
ਐਕਚੁਅਲੀ ਇਹ ਮੀਟਰ ਜਿਹੜੇ ਇਹਦੇ ਮੀਟਰ ਨਵੇਂ ਆਏ, ਇਹ Smart Miter ਆ ਸਾਡੇ। ਇਹ ਮਤਲਬ ਐਕੂਰੇਟ, ਕਿਸੇ ਦੀ ਨਾ ਬਿਜਲੀ ਵੱਧ ਹੋਏਗੀ ਘੱਟ ਹੋਏਗੀ, ਨਾ ਇਹਦੇ 'ਚ ਘੱਟ ਬਿਜਲੀ ਬਾਲੂਗੀ। ਜੋ ਕੰਜ਼ਿਊਮਰ ਨੇ ਐਕੂਰੇਟ ਬਾਲਿਆ, ਉਹਦੇ ਹਿਸਾਬ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਯੂਨਿਟਾਂ ਦਾ ਬਿੱਲ ਆਏਗਾ। ਇਹਨਾਂ ਨੂੰ ਆਪਾਂ Smart Miter ਕਹਿੰਦੇ ਆਪਾਂ। ਇਹਦੇ ਵਿੱਚ ਤੁਸੀਂ ਜਿਹੜੇ ਕਹਿੰਦੇ ਆ ਵੀ ਇਹਦੇ 'ਚ ਚਿੱਪ ਪੈਣੀ ਆ, ਪ੍ਰੀਪੇਡ ਹੋਣੇ ਆ, ਇਹ ਅਜੇ ਕੁਛ ਨਹੀਂ ਹੋਣਾ। ਸਿਰਫ Smart Miter ਇਹ ਲੱਗਣੇ ਆ। ਉਸੇ ਤਰ੍ਹਾਂ ਬਿੱਲ ਇਹਦੇ 'ਚ ਪੇਪਰਲੈਸ ਬਿਲਿੰਗ ਹੋਣੀ ਹੈ। ਜਦੋਂ ਇਹ ਮੀਟਰ ਲੱਗ ਜਾਣਗੇ ਸਾਡੇ, ਇਹ ਖਪਤਕਾਰ ਦੇ ਜਿਹੜਾ ਮੋਬਾਈਲ ਨੰਬਰ ਦਿੱਤਾ ਹੋਏਗਾ, ਉਹਦੇ 'ਤੇ ਸਿੱਧਾ ਹੀ ਉਹਨਾਂ ਦੇ ਫੋਨ 'ਤੇ ਜਿਹੜਾ ਇਹ ਬਿੱਲ ਆ ਜਾਏਗਾ ਉਹਨਾਂ ਦਾ। ਜਿੰਨਾ ਮਾਫ ਹੋਏਗਾ ਉਹ ਮਾਫ ਵੀ ਰਹਿਣਾ, ਜਿਹੜਾ ਉਹਨਾਂ ਨੂੰ 600 ਯੂਨਿਟ ਤੋਂ ਅਬਵ ਚਲਾਉਣਗੇ, 600 ਯੂਨਿਟ ਤੋਂ ਐਕਸਟਰਾ ਚਲਾਉਣਗੇ, ਉਹਦਾ ਉਹਨਾਂ ਨੂੰ ਬਿੱਲ ਆਊਗਾ।
ਤੇ ਸਰ, ਜਿਸ ਤਰ੍ਹਾਂ ਲੋਕਾਂ ਨੇ ਜਿਹੜੀ ਜਾਣਕਾਰੀ ਜਿਹੜੀ ਇੱਕ ਪਿੰਡਾਂ ਦੇ ਵਿੱਚ ਜ਼ਿਆਦਾ ਜਿਹੜਾ ਰੌਲਾ ਪਿਆ ਹੋਇਆ ਕਿ ਇਹ ਜਿਹੜੇ ਮੀਟਰ ਆ ਇਹ ਚਿੱਪ ਵਾਲੇ ਆ, ਰੀਚਾਰਜ ਕਰਾਉਣਾ ਪਿਆ ਜਾਣਾ, ਵਾਕਈ ਰੀਚਾਰਜ ਕਰਾਉਣਾ ਪਏਗਾ ਕਿਸੇ ਸਮੇਂ?
ਨਹੀਂ, ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਾਡੇ ਜਿਹੜਾ ਮਹਿਕਮਾ ਹੈ ਉਹ ਸਿਰਫ ਇਹੀ ਕਿਹਾ ਉਹਨਾਂ ਨੇ ਵੀ Smart Miter ਲਾਓ।
ਪੇਪਰਲੈਸ ਬਿਲਿੰਗ ਵਾਸਤੇ, ਮਤਲਬ ਜਿਹੜਾ ਖਪਤਕਾਰ ਨੂੰ ਬਿੱਲ ਆਏਗਾ ਉਹਦੇ ਮੋਬਾਈਲ 'ਤੇ ਆਏਗਾ, ਕੋਈ ਰੀਚਾਰਜ ਨਹੀਂ ਅਜੇ, ਕੋਈ ਕੁਛ ਨਹੀਂ। ਜਿਸ ਤਰ੍ਹਾਂ ਤੇ ਪਹਿਲਾਂ ਚੱਲਦਾ ਸੀਗਾ ਉਸੇ ਤਰ੍ਹਾਂ ਚੱਲਣਾ ਕੰਮ।
ਤੇ ਜਿਹੜਾ ਲੋਕੀ ਇਹਦੇ ਵਿੱਚ ਕਹਿ ਰਹੇ ਵੀ ਇਹਦੇ ਵਿੱਚ ਇੱਕ ਕਾਰਡ ਲੱਗਾ ਹੋਇਆ ਆ, ਉਹਦੇ ਤੇ?
ਕਾਰਡ ਲੱਗਾ ਹੋਏਗਾ ਜ਼ਰੂਰ, ਪਰ ਉਹਦੇ ਬਾਰੇ ਅਜੇ ਕੁਛ ਨਹੀਂ ਆ, ਕੋਈ ਮਤਲਬ ਰੀਚਾਰਜ ਨਹੀਂ ਹੋਣਾ। ਇਹ ਸਾਰੇ ਮੀਟਰ ਬਦਲੇ ਜਾਣਗੇ, ਉਹਦੇ ਬਾਅਦ ਕੀ ਅੱਗੇ ਹੋਣਾ ਹੈ ਉਹਦੇ ਬਾਰੇ ਅਜੇ ਕੁਛ ਨਹੀਂ ਹੈ। ਪਰ ਇਹ ਜਿਸ ਤਰ੍ਹਾਂ ਬਿੱਲ ਆਉਣਾ ਉਸੇ ਤਰ੍ਹਾਂ ਹੀ ਆਈ ਜਾਏਗਾ, ਜਿਸ ਤਰ੍ਹਾਂ ਪਹਿਲਾਂ ਚੱਲਦਾ ਪਿਆ ਉਸੇ ਤਰ੍ਹਾਂ ਹੀ ਚੱਲੇਗਾ, ਰੈਗੂਲਰ ਬਿੱਲ।
ਰੈਗੂਲਰ ਬਿੱਲ ਆਏਗਾ। ਤੇ ਜਿਨ੍ਹਾਂ ਲੋਕਾਂ ਦੇ 600 ਯੂਨਿਟ ਪਹਿਲਾਂ ਵੀ ਤੁਸੀਂ ਦੱਸ ਚੁੱਕੇ ਹੋ, ਉਹੀ ਤੇ ਜਾਂ ਜਿਹੜੇ ਲੋਕਾਂ ਦੇ ਬਿਲਕੁਲ ਐਸੀ ਕੋਟੇ ਦੇ ਜਿਹੜੇ ਮਾਫ ਨੇ ਉਹ ਕੱਟੇ ਤੇ ਨਹੀਂ ਜਾਣਗੇ?
ਨਹੀਂ, ਬਿਲਕੁਲ ਨਹੀਂ ਕੱਟੇ ਜਾਣਗੇ ਜੀ। ਜਿਸ ਤਰ੍ਹਾਂ ਚੱਲਦਾ ਪਿਆ ਉਸੇ ਤਰ੍ਹਾਂ ਹੀ ਚੱਲੇਗਾ। ਜੋ ਗੌਰਮੈਂਟ ਨੇ ਕੰਸੈਸ਼ਨ ਦਿੱਤੀ ਆ 300 ਯੂਨਿਟ ਪਰ ਮਹੀਨੇ ਦੀ, ਉਸੇ ਤਰ੍ਹਾਂ ਹੀ ਚੱਲਦਾ ਰਹੇਗਾ।
ਕਈ ਲੋਕ ਤੇ ਕਹਿੰਦੇ ਵੀ ਸਾਡੇ ਪੁਰਾਣੇ ਮੀਟਰ ਹੀ ਰਹਿਣ ਦਿੱਤੇ ਜਾਣ। ਪਿੱਛੇ ਜੀ ਜੋੜਾ 17 ਤੋਂ ਪਿੰਡ Gurdas Nangal ਦੇ ਵਿੱਚ ਅਸੀਂ ਕਵਰਿੰਗ ਕੀਤੀ ਸੀ ਕਿ ਉੱਥੇ ਜਿਹੜੇ ਮੀਟਰ ਲਾਉਣ ਆਏ ਸੀ ਤੇ ਉਹ ਜਦੋਂ ਉਹਨਾਂ ਤੋਂ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਤਾਂ ਨਹੀਂ ਇਹ ਚੀਜ਼ ਦਾ ਪਤਾ ਸੀ, ਪਰ ਪਿੰਡ ਵਾਲੇ ਲੋਕ ਜਿਹੜੇ ਉਹ ਕਹਿੰਦੇ ਵੀ ਇਹ ਜਿਹੜੇ ਮੀਟਰ ਲੱਗ ਰਹੇ ਨੇ, ਮੀਟਰ ਲੱਗਣ ਤੋਂ ਬਾਅਦ ਆ ਜਿਹੜਾ ਆ ਬੜੀ ਪਰੇਸ਼ਾਨੀ ਹੋ ਜਾਣੀ ਹੈ, ਸਾਡੇ ਪੁਰਾਣੇ ਮੀਟਰ ਲਾ ਦੇਣ। ਕੀ ਉਹ ਜਿਹੜੇ ਪਹਿਲੇ ਮੀਟਰ ਸੀ ਉਹ ਨਹੀਂ ਆ ਰਹੇ ਹੁਣ?
ਨਹੀਂ, ਬਿਲਕੁਲ ਨਹੀਂ, ਪਹਿਲੇ ਮੀਟਰ ਬਿਲਕੁਲ ਨਹੀਂ ਆ ਰਹੇ। ਇਹ ਸਾਰੇ ਹੁਣ ਜਿਹੜੇ Smart Miter ਆਉਂਦੇ ਪਏ ਆ। ਇਹ ਲੋਕਾਂ ਦੀ ਅਜੇ ਮਤਲਬ ਲੋਕਾਂ ਨੂੰ ਅਜੇ ਪਤਾ ਨਹੀਂ ਨਾ ਇਹਦੇ ਬਾਰੇ, ਜਿਹੜੇ ਮੀਟਰ Smart Miter ਆ ਰਹੇ ਆ। ਮਤਲਬ ਇਹ ਲੋਕੀ ਸੋਚਦੇ ਪਏ ਆ ਵੀ ਸਾਡਾ ਚਿੱਪ ਵਾਲੇ ਲੱਗ ਜਾਣੇ ਆ, ਅਸੀਂ ਚਿੱਪ ਵਾਲੇ ਹੋ ਜਾਣੇ ਆ, ਸਾਨੂੰ ਪਹਿਲਾਂ ਬਿੱਲ ਮਤਲਬ ਪੈਸੇ ਜਮ੍ਹਾਂ, ਜਿਸ ਤਰ੍ਹਾਂ ਮੋਬਾਇਲ 'ਚ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ, ਉਹ ਪਹਿਲਾਂ ਕਰਾਉਣੇ ਪੈਣਗੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। Smart Miter ਹੈ, ਉਸੇ ਤਰ੍ਹਾਂ ਲੱਗਣੇ ਆ, ਉਸੇ ਤਰ੍ਹਾਂ ਬਿੱਲ ਆਉਣੇ ਆ। ਇਹ ਆ ਵੀ ਬਿੱਲ ਜਿਹੜਾ ਉਹਨਾਂ ਦੇ ਮੋਬਾਈਲ 'ਤੇ ਸਿੱਧੇ ਆ ਜਾਣ ਕਰਨਗੇ ਹੁਣ।
ਜਿਹੜਾ ਵੀ ਪੇਪਰ ਬਿੱਲ ਉਹ ਖਤਮ ਹੋ ਗਿਆ।
ਹਾਂ, ਉਹ ਖਤਮ ਹੋ ਜਾਣੇ।
ਤੇ ਜਿਵੇਂ ਕਿ ਪਿੰਡਾਂ ਥਾਵਾਂ ਦੇ ਵਿੱਚ ਸਰ ਇੱਕ ਚੀਜ਼ ਆ ਵੀ ਲੋਕ ਕਹਿ ਰਹੇ ਵੀ ਮੀਟਰ ਜਿਹੜੇ ਚੇਂਜ ਕੀਤੇ ਜਾ ਰਹੇ ਆ। ਕਈਆਂ ਥਾਵਾਂ ਤੇ ਸਾਨੂੰ ਪਤਾ ਲੱਗਾ ਵੀ ਜਿਹੜੇ ਖਰਾਬ ਮੀਟਰ ਉਹ ਚੇਂਜ ਕੀਤੇ ਜਾ ਰਹੇ ਆ, ਪਰ ਕੀ ਇਹ ਰੈਗੂਲਰ ਸਾਰੇ ਚੇਂਜ ਹੋ ਜਾਣਗੇ ਕਿ ਜਾਂ ਖਰਾਬ ਮੀਟਰ ਚੇਂਜ ਕੀਤੇ ਜਾਣਗੇ?
ਫਿਲਹਾਲ ਕਈ ਸਬ ਮਤਲਬ ਕੁਛ ਜਿਹੜੀਆਂ ਸਾਰੇ ਸਬ ਡਿਵੀਜ਼ਨ 'ਚ ਹੋਣ ਡਿਆ ਨਾ, ਉਹ ਇਹ ਹੋ ਰਿਹਾ ਵੀ ਜਿਹੜੇ ਖਰਾਬ ਮੀਟਰ ਆ, ਸਾਡੇ ਸੜੇ ਮੀਟਰ ਆ, ਜਾਂ ਡੀ ਕੋਡ ਆ ਜਾਂਦਾ, ਉਹ ਮੀਟਰਾਂ ਦੀ ਡਿਸਪਲੇ ਨਹੀਂ ਚੱਲਦੀ, ਜਿਹਦਾ ਦੀ ਰੀਡਿੰਗ ਨਹੀਂ ਆਉਂਦੀ, ਉਹੀ ਚੇਂਜ ਹੋ ਰਹੇ ਆ। ਪਰ ਕਈਆਂ ਸਬ ਡਿਵੀਜ਼ਨਾਂ ਦਾ ਟੀਚਾ ਇਹ ਦੇ ਦਿੱਤਾ ਉਹਨਾਂ ਨੇ ਵੀ ਪੂਰੀ ਪੂਰੀ ਸਬ ਡਿਵੀਜ਼ਨ ਆ ਜਿਹੜਾ ਇੱਥੇ Smart Miter ਲਾਏ ਜਾਣ। ਜਿੱਦਾਂ ਹੁਣ ਧਾਰੀਵਾਲ ਨੂੰ ਦਿੱਤਾ ਤਾ, ਧਾਰੀਵਾਲ 'ਚ ਪੂਰੇ ਜਿਹੜੇ ਆ ਪੂਰੀ ਸਬ ਡਿਵੀਜ਼ਨ Smart ਮੀਟਰਾਂ ਦੀ ਹੋਏਗੀ,
ਠੀਕ ਹੈ, ਪੂਰੇ ਏਰੀਏ ਦੇ ਵਿੱਚ
ਪੂਰੇ ਏਰੀਏ ਵਿੱਚ Smart Miter ਲੱਗਣਗੇ।
ਜਾਣੀ ਕਿ ਇਸ ਤਰ੍ਹਾਂ ਨਹੀਂ। ਤੇ ਜਿਸ ਤਰ੍ਹਾਂ ਕਿ ਪਿੰਡਾਂ ਥਾਵਾਂ ਦੇ ਵਿੱਚ ਅਜੇ ਕੁਝ ਕੁਝ ਮੀਟਰ ਜਿਹੜੇ ਚੇਂਜ, ਜਿਸ ਤਰ੍ਹਾਂ ਖਰਾਬ ਮੀਟਰ ਜਿਹੜੇ ਚੇਂਜ ਕੀਤੇ ਜਾ ਰਹੇ ਆ, ਸਿਰਫ ਉਹੀ ਨੂੰ ਉਹਨਾਂ ਜਗ੍ਹਾ ਤੇ ਨਹੀਂ ਅਜੇ।
ਹਾਂ, ਨਹੀਂ, ਉਹ ਵੀ ਹੋ ਰਹੇ ਆ। ਮਤਲਬ ਕੁਝ ਸਬ ਡਿਵੀਜ਼ਨਾਂ ਆਪਣੇ ਮਹਿਕਮੇ ਵੱਲੋਂ ਆਈਆਂ ਵੀ ਇਹਨਾਂ ਨੂੰ ਪੂਰੇ Smart Miter ਕਰ ਦਿਓ। ਜਿੱਦਾਂ ਹੁਣ ਧਾਰੀਵਾਲ ਆਈ ਆ, ਇੱਕ ਗੁਰਦਾਸਪੁਰ ਵੀ ਹੈਗੀ ਆ, ਉਹ ਕਰਨੀ ਆ। ਇਹਦੇ ਬਾਅਦ ਹੌਲੀ ਹੌਲੀ ਸਾਰੀ ਹੋ ਜਾਣੀ ਆ।
ਤੁਸੀਂ ਆਪਣੇ ਵੱਲੋਂ ਜਿਹੜੇ ਦਰਸ਼ਕ ਵੇਖ ਰਹੇ ਆ, ਜਿਹੜੇ ਮਤਲਬ ਗੁੱਸੇ 'ਚ ਨਾਰਾਜ਼ ਨੇ, ਜਾਂ ਜਿਹੜੇ ਕਿਸਾਨ ਭਰਾ ਜਿਹੜੇ ਮੀਟਰ ਨਹੀਂ ਲੱਗਣ ਦੇ ਦਿੰਦੇ, ਉਹਨਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਮੀਟਰ ਸਾਡੇ ਕੋਲ ਆ ਰਹੇ ਆ ਬਿਲਕੁਲ ਐਕੂਰੇਟ ਮੀਟਰ ਆ। ਇਹਦੇ ਨਾਲ ਕੋਈ ਕਿਸੇ ਨੂੰ ਨੁਕਸਾਨ ਨਹੀਂ ਹੈਗਾ, ਕਿਸੇ ਖਪਤਕਾਰ ਨੂੰ ਕੋਈ ਨੁਕਸਾਨ ਨਹੀਂ ਹੈਗਾ।
ਇਹ ਬਿਲਕੁਲ ਐਕੂਰੇਟ ਹੈਗੇ ਆ। ਜਿੰਨੀ ਤੁਸੀਂ ਬਿਜਲੀ ਬਾਲੋਗੇ, ਉਨੇ ਹੀ ਇਹਨਾਂ ਨੇ ਯੂਨਿਟ ਦੱਸਣੇ ਆ। ਜੋ 300 ਯੂਨਿਟ ਸਰਕਾਰ ਨੇ ਦਿੱਤਾ, ਉਹ 300 ਵੀ ਮਿਲਣਾ ਹੈ। ਇਹ ਨਹੀਂ ਵੀ Smart Miter ਲੱਗ ਗਏ ਅਤੇ ਉਹ ਕੱਟੇ ਜਾਣੇ ਆ, ਉਹ ਬਿਲਕੁਲ ਨਹੀਂ ਕੱਟੇ ਜਾਣੇ। ਜਿਸ ਤਰ੍ਹਾਂ ਸਰਕਾਰ ਨੇ ਜੋ ਕੰਸੈਸ਼ਨ ਦਿੱਤੀ ਆ, ਉਹ ਉਸੇ ਤਰ੍ਹਾਂ ਹੀ ਚੱਲਦੀ ਰਹੇਗੀ। ਅਤੇ ਮੈਂ ਕਿਸਾਨ ਵੀਰਾਂ ਅੱਗੇ ਅਤੇ ਸਾਰੇ ਜਿਹੜੇ ਲੋਕਾਂ ਅੱਗੇ ਬੇਨਤੀ ਕਰਦਾ ਕਿ ਮੀਟਰ ਜਿੱਥੇ ਜਿੱਥੇ ਵੀ ਸਾਡੇ ਕਰਮਚਾਰੀ ਲਾਉਣ ਜਾਂਦੇ ਆ, ਉਹਨਾਂ ਨੂੰ ਲਾਉਣ ਦਿੱਤੇ ਜਾਣ, ਇਹਦਾ ਕੋਈ ਨੁਕਸਾਨ ਨਹੀਂ।
ਬਿਲਕੁਲ ਜੀ, ਇਸ ਟਾਈਮ ਸਾਡੇ ਨਾਲ ਜਿਹੜੇ ਜੁੜੇ ਹੋਏ ਸੀ SDO dhariwal, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਮੀਟਰ ਲੱਗ ਰਹੇ ਨੇ ਇਹ ਬਿਲਕੁਲ Smart Miter ਨੇ, ਪਰ ਫਿਲਹਾਲ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੀਪੇਡ ਪਲਾਨ ਨਹੀਂ ਆ, ਕੋਈ ਸਿਮ ਨਹੀਂ ਹੈ, ਕੋਈ ਕਾਰਡ ਨਹੀਂ ਹੈ ਜਿਹੜਾ ਕਿ ਰੀਚਾਰਜ ਕੀਤਾ ਜਾਏਗਾ। ਦੂਸਰੀ ਗੱਲ ਤੁਹਾਨੂੰ ਦੱਸ ਦਈਏ ਕਿ SDO ਸਾਹਿਬ ਵੱਲੋਂ ਬਿਲਕੁਲ ਕਲੀਅਰ ਕਰ ਦਿੱਤਾ ਗਿਆ ਆ ਕਿ ਜਿਹੜੇ ਲੋਕ ਡਰਦੇ ਪਏ ਨੇ ਵੀ ਉਹਨਾਂ ਦੇ ਬਿੱਲ ਲੱਗ ਜਾਣਗੇ ਜਾਂ ਉਹਨਾਂ ਨੂੰ ਵੀ ਬਿੱਲ ਲੱਗ ਜਾਏਗਾ ਜਿਨ੍ਹਾਂ ਦੇ ਮਾਫ ਬਿੱਲ ਨੇ, ਇਸ ਤਰ੍ਹਾਂ ਦਾ ਫਿਲਹਾਲ ਕੋਈ ਵੀ ਕਾਨੂੰਨ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਗੀ। ਜੋ ਵੀ ਮੀਟਰ ਲੱਗ ਰਹੇ ਨੇ ਸਿਰਫ Smart Miter ਨੇ, ਨਾ ਕਿ ਪ੍ਰੀਪੇਡ ਮੀਟਰ ਨੇ, ਨਾ ਕਿ ਕੋਈ ਸਿਮ ਰੀਚਾਰਜ ਵਾਲੇ ਮੀਟਰ ਨੇ। ਜਿੰਨੇ ਵੀ ਮੀਟਰ ਨੇ ਉਹ ਸਾਰੇ ਦੇ ਸਾਰੇ ਇੱਕ ਆਧੁਨਿਕ ਨਵੇਂ ਸਮੇਂ ਦੀ ਨਵੀਂ ਮਸ਼ੀਨਰੀ ਦੇ ਤਰੀਕੇ ਦੇ ਜਿਹੜੇ Smart Miter ਨੇ, ਨਾ ਕਿ ਕਿਸੇ ਤਰ੍ਹਾਂ ਦੀ ਤੁਹਾਨੂੰ ਡਰਨ ਦੀ ਲੋੜ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਜਿਹੜਾ ਆ ਬਿੱਲ ਨਹੀਂ ਲੱਗੇਗਾ। ਬਿਲਕੁਲ ਜਿਨ੍ਹਾਂ ਦੇ ਮਾਫ ਬਿੱਲ ਨੇ ਜਾਂ ਜਿਨ੍ਹਾਂ ਦੇ 600 ਯੂਨਿਟ ਮਾਫ ਜੋ ਵੀ ਨੇ, ਉਹ ਰੈਗੂਲਰ ਉਸੇ ਤਰ੍ਹਾਂ ਰਹਿਣਗੇ, ਰੈਗੂਲਰ ਬਿੱਲ ਆਏਗਾ। ਸਿਰਫ ਇਹਦੇ ਵਿੱਚ ਇੱਕ ਚੀਜ਼ ਹੋਵੇਗੀ ਵੀ ਜਿਹੜਾ ਤੁਹਾਨੂੰ ਇੱਕ ਪੇਪਰ ਬਿੱਲ ਆਉਂਦਾ ਆ, ਜਿਹੜਾ ਕਿ ਲੰਬੀ ਪੇਪਰ ਬਿੱਲ ਜਿਹੜਾ ਆਉਂਦਾ, ਉਹ ਨਹੀਂ ਆਏਗਾ। ਤੁਹਾਡੇ ਮੋਬਾਈਲ ਨੰਬਰ, ਜੋ ਕਿ ਤੁਹਾਡਾ ਨੰਬਰ ਜਿਹੜਾ ਮੀਟਰ ਦੇ ਨਾਲ ਅਟੈਚ ਹੈਗਾ, ਉਸ ਮੋਬਾਈਲ ਨੰਬਰ ਦੇ ਉੱਤੇ ਤੁਹਾਨੂੰ ਇੱਕ ਡਿਜੀਟਲੀ ਜਿਹੜਾ ਮੈਸੇਜ ਆਏਗਾ, ਜਿਹਦੇ ਮੈਸੇਜ ਦੇ ਵਿੱਚ ਤੁਹਾਡਾ ਬਿੱਲ ਜਿਹੜਾ ਆ ਦੇ ਦਿੱਤਾ ਜਾਏਗਾ। ਉਹਨੂੰ ਤੁਸੀਂ ਆਨਲਾਈਨ ਤਾਰ ਸਕਦੇ ਹੋ। ਜ਼ਿਆਦਾਤਰ ਤੇ 90 ਤੋਂ ਜਿਹੜਾ 95% ਲੋਕ ਜਿਹੜਾ ਆ ਆਨਲਾਈਨ ਹੀ ਬਿਲਿੰਗ ਕਰਦੇ ਪਏ ਆ, ਤੇ ਸਾਰੀ ਬਿਲਿੰਗ ਹੈ ਜਿਹੜੀ ਆਨਲਾਈਨ ਹੀ ਹੋ ਜਾਵੇਗੀ। ਪੇਪਰਲੈਸ ਜਿਹੜਾ ਆ ਬਿੱਲ ਕੀਤਾ ਜਾਏਗਾ ਇਸ ਮੀਟਰਾਂ ਦੇ ਥਰੂ, ਨਾ ਕਿ ਤੁਹਾਡੇ ਜਿਹੜੇ ਆ ਮੀਟਰ ਬਦਲ ਕੇ ਤੁਹਾਨੂੰ ਪ੍ਰੀਪੇਡ ਦੇ ਵਿੱਚ ਪਾਇਆ ਜਾਏਗਾ। ਇਸ ਗੱਲ ਤੇ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸਰਬਜੀਤ ਦੇ ਨਾਲ DPC Punjabi. ਧੰਨਵਾਦ।